ਕੱਟ ਮਾਰ ਕੱਟ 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 ਮਾਰ ਨਾ ਮਤੂੰ ਤੂੰ ਇਕੱਲੇ ਕਾਬੂ ਕਰ ਲੈ ਮੇਰੀ ਤਾਂ ਧੌਣ ਵੀ ਵਾਰਦਿਕ ਨਾ ਕੋਈ ਨਹੀਂ ਜਾਣਗਾ ਕਿੰਨਾ ਚਿਰ ਹੋ ਗਿਆ ਤੇਰੇ ਮੂੰਹ ਹਲੀ ਵੰਦਿਆਂ ਨੂੰ ਇੱਕ ਦਿਨ ਭਾਈ ਉਹ ਬਜ਼ੁਰਗ ਦੇ ਮੂੰਹ ਤੇ ਲਫੜ ਮਾਰਿਆ ਨੇ ਉਹ ਦੁਕਾਨ ਵਾਲੇ ਦੇ ਨਹੀਂ ਨਹੀਂ ਹੱਥ ਫੜ ਠੀਕ ਆ ਭਾਈ ਮਾਲ ਲੈ ਲੈ ਕਿਹਦੇ ਤੂੰ ਪਹਿਲਾਂ ਦੇ ਦੱਸ ਤਾ ਤੇਰੇ ਕੋਲ ਇਹਨਾਂ ਨਾਲ ਨਹੀਂ ਟੱਗੇ ਅੱਜ ਵੀ ਗਾਲਾਂ ਲੈਣਾ ਕੱਟ ਦੋਰ ਤੇ ਤੈਨੂੰ ਅੱਜ ਤੈਨੂੰ ਕਾਹਦੇ ਕੰਮ ਬਾਹਰ ਨਹੀਂ ਕਰਦਾ ਕੰਮ ਚੱਲ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਛੱਡ ਦੇ ਹਾਂ ਤੇ ਫਿਰ ਤੂੰ ਕਿਉਂ ਕਰਦਾ ਬਈ ਸਾਡੇ ਸਿੰਘ ਬੰਮੀ ਉਹ ਇੱਥੇ ਇੱਕ ਮਿੰਟ ਰੱਖੋ ਬਾਬਾ ਜੀ ਪ੍ਰੈਗਾ ਨਹੀਂ ਇਹ ਪ੍ਰੌਕਸੀ ਕੈਮਰਾ ਰੱਖਦਾ ਜੀ ਬਾਬਾ ਜੀ ਕੱਢੋ ਆ ਭਾਈ ਪ੍ਰੌ ਇਹ ਪ੍ਰੈਗਾ ਬਣ ਨਹੀਂ ਗਈ ਪ੍ਰੌਕਸੀ ਕੈਮਰਾ ਜੀ ਇਹ ਵੀ ਗੱਲ ਆ ਆਹ ਚੀਜ਼ ਆ ਬਾਬਾ ਜੀ ਪ੍ਰੌਕਸੀ ਕੈਮਰਾ ਰੱਖਦਾ ਜੀ ਮੈਂ ਤੁਹਾਨੂੰ ਇੱਕ ਵਾਰੀ ਕਹੀ ਜਾਂਦਾ ਚਲੋ ਕੌਣ ਦਰ ਬੱਬੇ ਗਲਤੀ ਹੋ ਗਈ ਮੈਂ ਵੀ ਨਹੀਂ ਰੱਖਦਾ ਇੱਥੇ ਹੋਟੇ ਦੇਖ ਕੇ ਆਹ ਕੰਮ ਨਾ ਕਰ ਆਹ ਕੰਮ ਨਾ ਕਰ ਇਹ ਤਾਂ ਜੇ ਆ ਕਰਦੇ ਨੀ ਕਰਨੇ ਵਰੀ ਕਹਦਾ ਹਾਂ ਸਰਕਾਰ ਨਹੀਂ ਤੇਰੀ ਬਾਪੂ ਦੀ ਕਹਿੰਦਾ ਦੁਕਾਨ ਨਾ ਖੋਲ ਅਸੀਂ ਤਾਂ ਨਵੇਂ ਨਹੀਂ ਦੁਕਾਨ ਨਾ ਖੋਲ ਆਹ ਕੰਮ ਨਾ ਕਰ ਆਹ ਕੰਮ ਨਾ ਕਰ ਇਹ ਤਾਂ ਜੇ ਆ ਕਰਦੇ ਨੀ ਕਰਨੇ ਵਰੀ ਕਹਦਾ ਹਾਂ ਸਰਕਾਰ ਨਹੀਂ ਤੇਰੀ ਬਾਪੂ ਦੀ ਕਹਿੰਦਾ ਦੁਕਾਨ ਨਾ ਖੋਲ ਅਸੀਂ ਤਾਂ ਨਵੇਂ ਨਹੀਂ ਦੁਕਾਨ ਨਾ ਖੋਲ ਆਹ ਵੀ ਫੜਵਾ ਕੇ ਰੱਖਿਆ ਮੇਰੇ ਕੋਲ ਹੁਣ ਆ ਨਹੀਂ ਦਿਸਣ ਗਈ ਮੈਨੇ ਹਾਂ ਦੁਕਾਨ ਖੋਲ ਅਸੀਂ ਤਾਂ ਨਿਕਾਲੂ ਆਪਰੇ ਬੱਚੇ ਪਰ ਇਹਨੂੰ ਉਦੋਂ ਉੱਥੇ ਬੈਠਾ ਨੇ ਕੀ ਕਹਿਆ ਹਾਂ ਜੀ ਹਾਂ ਜੀ ਕੀ ਕਹਿਆ ਸੀ ਤ ਹੋਰ ਨਿਕਲਿਆ ਆ ਹੋਰ ਨਿਕਲਿਆ ਉਹ ਤੈਨੂੰ ਕਈ ਜਗ੍ਹਾ ਸਾਰੇ ਕੰਨ ਕੱਢ ਦੇ ਜੇ ਅਸੀਂ ਆਪਦੇ ਹੱਥ ਨਾਲ ਕੱਢੇ ਤੇ ਜੇ ਆਪਦੇ ਹੱਥ ਨਾਲ ਕੱਢੇ ਅਸੀਂ ਹੋਰ ਗੁੱਟਾਂਗੇ ਤੈਨੂੰ ਇਹੀ ਹੈ ਜੀ ਬਸ ਹੋਰ ਕੱਢ ਕੱਢ ਤਾਂ ਹੋਰ ਕੱਢ ਲੈ ਇਹ ਕੱਲ ਦੀ ਭੈ ਲੈ ਕੱਢ ਹੋਰ ਆਪੇ ਕਰ ਦੋ ਕਰ ਦੋ ਬੱਲੇ ਬੱਲੇ ਜਾਲੀ ਭਈ ਬਾਬਾ ਜੀ ਫੜਾ ਫੜਾ ਕੱਢ ਦੇ ਫੜਾ ਕਰਦੇ ਜੇ ਹੈਗੇ ਬਾਈ ਵੀਰ ਬਣਿਆ ਭਿਗੜਦੇ ਕਰਦੇ ਬੱਸ ਇਹ ਜੋ ਭੁਜਾ ਦਾ ਮੋਕਾ ਫਿਰ ਤਾਂ ਨਹੀਂ ਮੇਰਾ ਭਰਾ ਬਣਿਆ ਕਾਪੂ ਨਹੀਂ ਹੈ ਨਹੀਂ ਮੈਂ ਕਹੀਂ ਰਾਤ ਕਰਦੇ ਆਹਨ ਗਲਤੀ ਨਹੀਂ ਹੋਣੀ ਬਹੁਤ ਬਾਈ ਤੂੰ ਆਪੇ ਗਲਤੀ ਮੰਨ ਲਾ ਵੀਰੇ ਮੈਂ ਗਲਤੀ ਮੰਨ ਨਹੀਂ ਨਹੀਂ ਵੇਖਦਾ ਜੀ ਬਸ ਠੀਕ ਆ ਕੰਮ ਖੋਲ ਸਕਦਾ ਕਾਰ ਖੋਲਦਾ ਪਰ ਆਸਮਾਨ ਨਾ ਰੱਖੀ ਮੇਰੇ ਨਸ਼ੇ ਵਾਲਾ ਆਸਮਾਨ ਨਹੀਂ ਤੂੰ ਰੋਕਿਆ ਤੂੰ ਕਹਿਣਾ ਹਨ ਵਾਰ ਵਾਰ ਕਹੀ ਜਾਂਦੇ ਬਾਈ ਕੰਮ ਕਰ ਦੂੰਗਾ ਨੂੰ ਕਹੀ ਜਾਂਦਾ ਮੈਂ ਦੁਕਾਨ ਬੰਦ ਕਰ ਦੇਣਾ ਦੁਕਾਨ ਨਾ ਬੰਦ ਕਰ ਬਾਈ ਪਰ ਆ ਕੰਮ ਬੰਦ ਕਰ ਤੂੰ ਲੈ ਮੈਂ ਦੁਕਾਨ ਕੰਮ ਹੀ ਬਦਲਣਾ ਹਾਂ ਨਾ ਕੰਮ ਬੰਦ ਕਰਦੇ ਠੀਕ ਆ ਹਾਂ ਜੋ ਰੈਨੂ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਣੀ ਚਾਹੁੰਦੇ ਆ ਉਹ ਕਟਾਰੀਆ ਮੈਡੀਕਲ ਏਜੰਸੀ ਐ 3 ਕਰੋੜ ਤੇ ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇਜਿੰਦਰ ਸਿੰਘ ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲੋ ਅਸੀਂ ਚੈੱਕ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ ਚ ਐਡਮਿਟ ਐ ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇਨਟੌਕਸਿਕੈਂਟਸ ਹੈ ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਆ ਦੁਕਾਨ ਨੂੰ ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਆਰਾ ਚੈੱਕ ਕਰਾਂਗੇ ਅੱਜ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ ਕੋਈ ਜਿਹੜੇ ਕੋਈ ਟੈਂਸ਼ਨ ਕਿਥੇ ਪੰਚੀ ਤੇ ਜਿਹੜੇ ਆਪੋ ਸੀਗੇ ਉਹਨਾਂ ਵੱਲੋਂ ਜਿਹ ਇਹਨੀਆਂ ਗੋਲੀਆਂ ਮਿਲਿਆ ਜੀ ਤਾਂ ਦੇਖੋ ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ ਚੈਕਿੰਗ ਕਰਾਂਗੇ ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ ਤੁਹਾਡੇ ਵੱਲੋਂ ਕੀ ਕਾਰਵਾਈ ਤੁਸੀਂ ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਦੀ ਜੀ ਅੱਜ ਸਾਨੂੰ ਮੋਕਾ ਅਫਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਿਕ ਰੋਡ ਤੇ ਕੁਟਾਰੀਆ ਮੈਡੀਕਲ ਸਟੋਰ ਹੈ ਉੱਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ ਆ ਰਹੇ ਆ ਤੇ ਉਹਨਾਂ ਨੇ ਕੋਈ ਉਹਨਾਂ ਦੇ ਚੈਕਿੰਗ ਕਰਨੀ ਹੈ ਤੁਸੀਂ ਮੌਕੇ ਤੇ ਜਾਓ ਹੁਣ ਮੌਕੇ ਤੇ ਆਏ ਆ ਪਰ ਮੈਡੀਕਲ ਸਟੋਰ ਦੇ ਲੋਕ ਲੱਗਾ ਸੀ ਤਾਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਮੈਡੀਕਲ ਦੇ ਸਟੋਰ ਦੇ ਮਾਲਕ ਤੇਜਿੰਦਰ ਸਿੰਘ ਨਾਲ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਸਾਡੀ ਕੋਈ ਇੱਥੇ ਪ੍ਰੋਬਲਮ ਆ ਗਈ ਅਸੀਂ ਸਿਵਲ ਹਸਪਤਾਲ ਮੋਗੇ ਮੇਰੀ ਐਡਮਿਟ ਆ ਮੈਂ ਹੁਣ ਆ ਨਹੀਂ ਸਕਦਾ ਮੋਗੇ ਦੇ ਹੁਣ ਅਗਲੀ ਕਾਰਵਾਈ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਕਰ ਰਹੇ ਆ ਜੀ ਜਦ ਸਪਿਰਿਟ ਕਦੇ ਵੀ ਵਾਹਨ ਹੋਈ ਹੈ ਜਿਨੇ ਬੱਚੇ ਦੁਕਾਨਦਾਰ ਦੀ ਕੁੱਟਮਾਰ ਵੀ ਹੋ ਰਹੀ ਹੈ ਕੋਈ ਗੋਲੀਆਂ ਦਸਿਆ ਜਾ ਰਹੀ ਹੈ ਵੇਚ ਰਿਆ ਠੀਕਾ ਜਿਹਦੇ ਉੱਤੇ ਟੈਨਸ਼ਨ ਵੀ ਪੜੇਗਾ ਤੇ ਇਹ ਜਿਹੜੀ ਮਾਰ ਕੁੱਟ ਵੀ ਇਹ ਕਹਿੰਦੇ ਬਾਰੇ ਸੀ ਜੋ ਸਿਵਲ ਹਸਪਤਾਲ ਤੋਂ ਸਾਨੂੰ ਮੈਡੀਕਲ ਰਿਪੋਰਟ ਆਊਗੀ ਰੁਕਾ ਆਊਗਾ ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਹਮਲੇ ਵਿੱਚ ਲਿਆਦੀ ਜਾ ਸਕੂਗੀ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ ਅਸੀਂ ਜੀ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਆਏ ਆ ਜਿਹੜੀ ਇਹਨਾਂ ਨੇ ਮੌਕੇ ਤੇ ਦੁਕਾਨ ਨੂੰ ਸੀਲ ਕੀਤਾ ਉਹ ਉਹਦੇ ਵਾਸਤੇ ਇੱਕ ਉੱਪਰ ਲਿਖਤੀ ਨੋਟ ਜਿਹੜਾ ਇਹਨਾਂ ਨੇ ਆਪਣੇ ਤੌਰ ਤੇ ਇਹਦੀ ਨਿਗਰਾਨੀ ਪੂਰੀ ਰੱਖਾਂਗੇ ਜੀ ਅਸੀਂ ਜਿੰਨਾ ਚਿਰ ਉਹ ਮਤਲਬ ਦੁਕਾਨ ਦਾ ਮਾਲਕ ਮੌਕੇ ਤੇ ਹੋਊਗਾ ਜੀ ਉਹਦੀ ਨਿਗਰਾਨੀ ਦੁਬਾਰਾ ਡਰੈਗਨਪੈਡ ਸਾਹਿਬ ਆਪਦੀ ਚੈਕਿੰਗ ਕਰ ਲੈਣਗੇ ਫਿਰ ਅਗਲੀ ਕਾਰਵਾਈ ਜੋ ਵੀ ਇਹਨਾਂ ਦੇ ਅਕੋਰਡਿੰਗ ਬਣਦੀ ਕਰਨਗੇ ਜੀ ਸਰ ਹੋਰ ਕੋਈ ਕੰਪਲੇਂਟ ਸਾਹਮਣੇ ਆਇਆ ਜੀ ਕਿ ਜਿੱਦਾਂ ਸਵੇਰੇ ਕੋਈ ਵੀਡੀਓ ਵਾਇਰਲ ਹੋ ਰਹੀ ਜੋ ਤੁਹਾਨੂੰ ਲੈ ਕੇ ਕੋਈ ਨਹੀਂ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ ਜੀ ਜਦੋਂ ਆਊਗਾ ਫਿਰ ਅਗਲੀ ਕਾਰਵਾਈ ਇਹ ਹਮਲੇ ਵਿੱਚ ਲਾਵਾਂਗੇ ਜੀ